ਕਿਸਾਨ ਨੇਤਾ ਤਾਂ ਅੱਗੇ ਨੇ, ਕਿਸਾਨ ਤਾਂ ਕੱਲ੍ਹ ਨੂੰ ਅਸੀਂ ਕਰ ਰਹੇ ਹਾਂ, ਸਾਰੇ ਐਮ ਐਲ ਏ ਨੇ ਜਿਹੜੇ ਉਹਨਾਂ ਦੇ ਬਾਰਾਂ ਦੇ ਵਿੱਚ ਚੇਤਾਵਨੀ ਪੱਤਰ ਦੇ ਰਹੇ ਹਾਂ। ਸਾਡੀ ਜਥੇਬੰਦੀ ਨੂੰ ਕੱਲ੍ਹ ਦਾ ਸੱਦਾ ਹੈ ਤੇ ਅੱਠ ਤਰੀਕ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਵੱਡਾ ਪ੍ਰੋਟੈਸਟ ਕਰ ਰਹੇ ਹਾਂ ਪੰਜਾਬ ਦੇ ਤਕਰੀਬਨ ਸਾਰੀਆਂ ਜਥੇਬੰਦੀਆਂ। ਉਹ ਜਿਹੜੇ ਕਾਨੂੰਨ ਮੋਦੀ ਨੇ ਰੱਦ ਕੀਤੇ ਸੀ ਦੋ ਹਜ਼ਾਰ ਇੱਕੀ 'ਚ, ਉਹ ਜ਼ਬਾਨੀ ਤਾਂ ਰੱਦ ਕਰਤੇ, ਪਾਰਲੀਮੈਂਟ 'ਚ ਵੀ ਰੱਦ ਹੋ ਗਏ, ਪਰ ਇੰਪਲੀਮੈਂਟ ਉਹ ਸਰਕਾਰ ਦੇ ਜ਼ਰੀਏ ਪੰਜਾਬ ਸਰਕਾਰ ਨਾਲ ਮਿਲ ਕੇ ਉਹ ਹੁਣ ਪੰਜਾਬ ਦੇ ਵਿੱਚ ਉਹ ਲਾਗੂ ਕਰਵਾਏ ਜਾ ਰਹੇ ਨੇ। ਉਹ ਮੰਡੀਆਂ ਖਤਮ ਕਰਨਾ ਚਾਹੁੰਦਾ ਕਿਉਂਕਿ ਵਿਸ਼ਵ ਵਪਾਰ ਸੰਸਥਾ ਦਾ ਦਬਾਅ ਹੀ ਇੰਨਾ ਕਿ ਉਹਨਾਂ ਨੇ ਇਹਨਾਂ ਦੇ ਹੁਣ ਮੂੜੀ ਚਾੜ੍ਹੀ ਹੋਈ ਹੈ। ਇਹ ਦੋਵੇਂ ਸਰਕਾਰਾਂ ਐਨ ਉਸ ਵੇਲੇ ਵੋਟਾਂ ਵੇਲੇ ਜੋ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਸਿਰ 'ਤੇ ਨੇ, ਉਦੋਂ ਆਹ ਕਣਕ ਆਉਣ ਵਾਲੀ ਹੈ ਵੀ ਹੁਣ ਲੋਕ ਕੰਮਾਂ 'ਚ ਰੁੱਝਣਗੇ, ਉਦੋਂ ਇਹ ਚੁੱਪ ਚਪੀਤੇ ਮੰਡੀਆਂ ਬੰਦ ਕਰਨ ਦਾ ਅਤੇ ਸੀਲੋ ਨੂੰ ਜਾਣੀ ਨੌ ਕਾਰਪੋਰੇਟ ਘਰਾਣਿਆਂ ਨੂੰ ਇਹ ਛੋਟ ਦੇਣੀ ਕਿ ਤੁਸੀਂ ਆਪਦਾ ਅਨਾਜ ਖਰੀਦੋ ਅਤੇ ਭੰਡਾਰ ਕਰੋ।
ਪੰਜਾਬ ਵਿੱਚ ਹਾੜ੍ਹੀ ਦੀ ਫਸਲ ਕਣਕ ਦੀ ਸਰਕਾਰੀ ਖਰੀਦ ਪਹਿਲੀ ਅਪ੍ਰੈਲ ਯਾਨੀ ਅੱਜ ਤੋਂ ਸ਼ੁਰੂ ਹੋ ਗਈ ਹੈ, ਲੇਕਿਨ ਸਰਕਾਰ ਦੇ ਵੱਲੋਂ ਪੰਜਾਬ ਦੇ ਨੌ ਜ਼ਿਲ੍ਹਿਆਂ ਦੇ ਵਿੱਚੋਂ ਕਣਕ ਦੀ ਖਰੀਦ ਪ੍ਰਾਈਵੇਟ ਸੈਲੋ ਦੇ ਵੱਲੋਂ ਕੀਤੀ ਜਾ ਰਹੀ ਹੈ। ਅਜਿਹਾ ਕਰਕੇ ਪੰਜਾਬ ਦੀਆਂ ਮੰਡੀਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਚੁੱਪ ਚਪੀਤੇ ਕੇਂਦਰ ਦੇ ਉਹਨਾਂ ਖੇਤੀ ਕਾਨੂੰਨਾਂ ਨੂੰ ਲਾਗੂ ਕਰ ਰਹੀ ਹੈ ਜਿਨ੍ਹਾਂ ਨੂੰ ਕਿਸਾਨਾਂ ਨੇ ਲੰਬੇ ਸੰਘਰਸ਼ ਦੇ ਨਾਲ ਰੱਦ ਕਰਵਾਇਆ ਸੀ। ਹੁਣ ਇਸ ਦੇ ਵਿਰੋਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਭਲਕੇ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕਰੇਗੀ। ਜਥੇਬੰਦੀ ਤੇ ਕਿਸਾਨ ਪੰਜਾਬ ਸਰਕਾਰ ਦੇ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦੇ ਬਾਹਰ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਧਰਨੇ ਦੇਣਗੇ। ਐਨਾ ਹੀ ਨਹੀਂ, ਅੱਠ ਅਪ੍ਰੈਲ ਨੂੰ ਕਿਸਾਨ ਚੰਡੀਗੜ੍ਹ ਦੇ ਵਿੱਚ ਵੱਡਾ ਪ੍ਰਦਰਸ਼ਨ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ ਤੇ ਜੇਕਰ ਪ੍ਰਦਰਸ਼ਨ ਤੋਂ ਬਾਅਦ ਵੀ ਸਰਕਾਰ ਨੇ ਪ੍ਰਾਈਵੇਟ ਸੈਲੋ ਦੀ ਖਰੀਦ ਬੰਦ ਨਾ ਕਰਵਾਈ ਤਾਂ ਕਿਸਾਨ ਪ੍ਰਾਈਵੇਟ ਘਰਾਣਿਆਂ ਦੇ ਸੈਲੋ ਪਲਾਂਟਾਂ ਅੱਗੇ ਧਰਨਾ ਪ੍ਰਦਰਸ਼ਨ ਕਰਨਗੇ। ਇਹ ਸਭ ਕੁਝ ਕਹਿਣਾ ਹੈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੂਬਾ ਪ੍ਰਧਾਨ Joginder Singh Ugraha ਦਾ।
ਉਹ ਜਿਹੜੇ ਕਾਨੂੰਨ ਮੋਦੀ ਨੇ ਰੱਦ ਕੀਤੇ ਸੀ ਦੋ ਹਜ਼ਾਰ ਇੱਕੀ 'ਚ, ਉਹ ਜ਼ਬਾਨੀ ਤਾਂ ਰੱਦ ਕਰਤੇ, ਪਾਰਲੀਮੈਂਟ 'ਚ ਵੀ ਰੱਦ ਹੋ ਗਏ, ਪਰ ਇੰਪਲੀਮੈਂਟ ਉਹ ਸਰਕਾਰ ਦੇ ਜ਼ਰੀਏ ਪੰਜਾਬ ਸਰਕਾਰ ਨਾਲ ਮਿਲ ਕੇ ਉਹ ਹੁਣ ਪੰਜਾਬ ਦੇ ਵਿੱਚ ਉਹ ਲਾਗੂ ਕਰਵਾਏ ਜਾ ਰਹੇ ਨੇ। ਦੋ ਪਹਿਲੇ ਕਾਨੂੰਨ, ਇੱਕ ਮੰਡੀਆਂ ਦਾ ਸੀਲੋ ਦੇ ਹਵਾਲੇ ਕਰਨਾ, ਇੱਕ ਅਨਾਜ ਉਹਨਾਂ ਦੇ ਹਵਾਲੇ ਕਰਨਾ, ਉਹਨਾਂ ਨੂੰ ਖਰੀਦਣ ਦੀ ਅਤੇ ਸਟੋਰ ਕਰਨ ਦੀ ਅਤੇ ਪ੍ਰੋਸੈਸਿੰਗ ਕਰਨ ਦੀ ਖੁੱਲ੍ਹ ਦੇਣੀ ਜਿਹੜੀ ਹੈ, ਇਹ ਇੱਕ ਉਹ ਕਾਨੂੰਨ ਹੀ ਲਾਗੂ ਹੋ ਰਹੇ ਨੇ। ਯਾਨੀ ਜਿਵੇਂ ਅਸੀਂ ਪਹਿਲਾਂ ਕਿਹਾ ਸੀ ਵੀ ਜਦੋਂ ਕਾਨੂੰਨ ਰੱਦ ਕੀਤੇ ਨੇ ਵੀ ਸਰਕਾਰ ਦੀ ਨੀਤ ਅਤੇ ਨੀਤੀ ਅਜੇ ਬਦਲੀ ਨਹੀਂ, ਜ਼ਖਮੀ ਸੱਪ ਹੈ ਕਦੇ ਵੀ ਡੰਗ ਮਾਰ ਸਕਦਾ, ਉਸੇ ਤਰ੍ਹਾਂ ਦੀ ਗੱਲ ਇਹ ਹੋਈ ਹੈ ਪੰਜਾਬ ਦੇ ਲੋਕਾਂ ਨਾਲ। ਅਸੀਂ ਐਮ ਐਸ ਪੀ ਦੀ ਗਰੰਟੀ ਕਾਨੂੰਨ ਮੰਗਦੇ ਹਾਂ, ਉਹ ਮੰਡੀਆਂ ਖਤਮ ਕਰਨਾ ਚਾਹੁੰਦਾ ਕਿਉਂਕਿ ਵਿਸ਼ਵ ਵਪਾਰ ਸੰਸਥਾ ਦਾ ਦਬਾਅ ਹੀ ਇੰਨਾ ਕਿ ਉਹਨਾਂ ਨੇ ਇਹਨਾਂ ਦੇ ਹੁਣ ਮੂੜੀ ਚਾੜ੍ਹੀ ਹੋਈ ਹੈ ਵੀ ਤੁਸੀਂ ਛੇਤੀ ਲਾਗੂ ਕਿਉਂ ਨਹੀਂ ਕਰਦੇ ਹੁਣ। ਅਤੇ ਉਹ ਉਸ ਨੀਤੀ ਤਹਿਤ ਇਹ ਦੋਵੇਂ ਸਰਕਾਰਾਂ ਐਨ ਉਸ ਵੇਲੇ ਵੋਟਾਂ ਵੇਲੇ ਜੋ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਸਿਰ 'ਤੇ ਨੇ, ਉਦੋਂ ਆਹ ਕਣਕ ਆਉਣ ਵਾਲੀ ਹੈ ਵੀ ਹੁਣ ਲੋਕ ਕੰਮਾਂ 'ਚ ਰੁੱਝਣਗੇ, ਉਦੋਂ ਇਹ ਚੁੱਪ ਚਪੀਤੇ ਮੰਡੀਆਂ ਬੰਦ ਕਰਨ ਦਾ ਅਤੇ ਸੀਲੋ ਨੂੰ ਗੋਦਾਮਾਂ ਨੂੰ, ਜਾਣੀ ਨੌ ਕਾਰਪੋਰੇਟ ਘਰਾਣਿਆਂ ਨੂੰ ਇਹ ਛੋਟ ਦੇਣੀ ਕਿ ਤੁਸੀਂ ਆਪਦਾ ਅਨਾਜ ਖਰੀਦੋ ਤੇ ਭੰਡਾਰ ਕਰੋ। ਕਿਸਾਨ ਨੇਤਾ ਤਾਂ ਅੱਗੇ ਨੇ, ਕਿਸਾਨ ਤਾਂ ਕੱਲ੍ਹ ਨੂੰ ਅਸੀਂ ਕਰ ਰਹੇ ਹਾਂ, ਸਾਰੇ ਐਮ ਐਲ ਏ ਨੇ ਜਿਹੜੇ ਉਹਨਾਂ ਦੇ ਬਾਰਾਂ ਦੇ ਵਿੱਚ ਚੇਤਾਵਨੀ ਪੱਤਰ ਦੇ ਰਹੇ ਹਾਂ। ਸਾਡੀ ਜਥੇਬੰਦੀ ਨੂੰ ਕੱਲ੍ਹ ਦਾ ਸੱਦਾ ਹੈ ਤੇ ਅੱਠ ਤਰੀਕ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਵੱਡਾ ਪ੍ਰੋਟੈਸਟ ਕਰ ਰਹੇ ਹਾਂ। ਪੰਜਾਬ ਦੀਆਂ ਤਕਰੀਬਨ ਸਾਰੀਆਂ ਜਥੇਬੰਦੀਆਂ, ਦੋ ਸੱਦੇ ਆ ਗਏ ਸਾਡੇ। ਵੱਡਾ ਪਲਾਨ ਉੱਠੂਗੀ। ਇਹ ਦੂਜੇ ਇਹ ਆ ਵੀ ਇਹ ਸੈ ਇਹ ਜਿਹੜੇ ਸੈਲੋ ਗੋਦਾਮ ਨੇ ਉਹਨਾਂ ਅੱਗੇ ਪ੍ਰੋਟੈਸਟ ਕੀਤੇ ਜਾ ਸਕਦੇ ਨੇ, ਉਹ ਸੋਚਾਂਗੇ, ਪਲਾਨ ਬਣਾਵਾਂਗੇ।